ਮંત્રી ਸਾਹਿਬ ਦੀ ਵੱਲੋਂ ਨਿਸ਼ਾਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗਸ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ ਏਲੀਅਸ ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਪਿੰਡ ਖਿਆਲਕਲਾ ਲੋਪੋਕੇ ਅੰਮ੍ਰਿਤਸਰ ਦੇ ਹਾਤੀ ਦਾ ਰਹਿਣ ਵਾਲਾ ਹੈ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮਕਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਗਏ ਤੋ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਰਟਰ ਲੈ ਬਾਹਰੋਂ ਬੈਠ ਕੇ ਚਲਾਇਆ ਜਾਇਆ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਵਾਜ਼ੋ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁਰਲੀ ਕ ਪੁੱਛ ਗਏ ਤਾਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹੀਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੰਨਾ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ ਜੀ ਉਹਦੇ ਤੋਂ 1 ਕਿਲੋ ਆਇਆ ਤਾਂ ਇਹ तकरीबन ਉਹਨਾਂ 1.5 ਕਿਲੋ ਬਣਾਉਣ ਵਾਸਤੇ ਉਹ ਤੇ ਇਹੋ ਜੀ ਚੀਜ਼ ਮਲਾਵਟ ਕਰਦਣੀ ਜਿਸ ਨਾਲ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹਦਾ ਇਫੈਕਟ ਘਟਣਾ ਹੋਵੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਦੇ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਚਿਹਰਾ ਫੇਰੀ ਆਪਾਂ ਸਮਝ ਸਕਦੇ ਹਾਂ ਇਹ ਸਾਰੀ ਗੱਲ ਨੂੰ ਤੋਂ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕਿਉਂਕਿ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿ ਕਿਨਾਂ ਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਹੈ ਆਪਣਾ ਦੇਖੀ ਔਰ ਇਹ ਵੀ ਤੇ ਤਾਂ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮੰਦੀ ਹੈ ਕਿਉਂਕਿ ਦੇਚ ਇੱਕ ਗੱਲ ਹੋਰ ਵੀ ਆਈ ਹੈ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਕਟਆਊਟ ਪੜੇ ਹੁੰਦੇ ਇਹਨਾਂ 'ਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ 파ਰਟ ਨੇ ਤੇ ਉਹ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹ ਬ੍ਰੀਕੀ ਨਾਲ ਦੇਖ ਰਹੇ ਜਿੱਦਾਂ ਹੀ ਬੰਦੇ ਫਰੇ ਜਾਂਦੇ ਆ ਅਗਲੇ ਉਹ ਕੜੀ ਤੋੜਨੇ ਨੂੰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਏ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਹਦੇ 'ਚ ਕਟਆਊਟ ਬੜੇ ਸਟਰੋਂਗ ਹੈ ਨੇ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਰਾਨਾ ਬੰਦਾ ਮੈਨੂੰ ਦੇਖ ਕੇ ਗਿਆ ਉਹ ਆਇਆ ਜੀ ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੋਂ ਜਲਦੀ ਫਿਰ ਸ਼ੇਅਰ ਕਰਾਂਗੇ ਸਾਈਡ ਕ੍ਰੋਸ ਬਾਰਡਰ ਹੈ ਜਿਹੜੇ ਟਿਕਟਸ ਹਾਂਜੀ ਬਾਈ ਬਾਰਡਰ ਕ੍ਰੋਸ ਦੀ ਬਾਰਡਰ ਹੀ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ ਉਹ ਅਸੀਂ ਸਭ ਤੋਂ ਇੰਪੋਰਟੈਂਟਲੀ ਕਹਿ ਰਹੇ ਹਾਂ ਹਾਲਾਂਕਿ ਦੇਵੋਦ ਦੇ ਕੋਲ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਕਹਰੇ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇਸ ਤਰ੍ਹਾਂ ਜਲਾ ਲਈ ਕੋਈ ਲੈਬ ਬਣਾ ਕੇ ਇਹਨਾਂ ਨੇ ਉਹਦਾ ਯਾਰ ਇਹਦਾ ਨਾ ਬੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ ਪਾਊਡਰ ਪਾਤਾ ਥੋੜਾ ਬਤ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਨਹੀਂ ਜਿਹੜੀ ਆਪਣੇ ਮਿਲਿਆ ਤਾਂ ਬਹੁਤ ਸਹੀ ਕੁਆਲਿਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਕੇ ਜਿੱਤੋ ਇਹ ਗੱਲ ਦੱਸੀ ਹੈ ਜੀ ਜੀ ਸਰੇ ਮੋਡਸ ਪੰਡੀ ਕੀ ਸੀਗਾ ਹੈ ਜੀ ਕਿਵੇਂ ਬਸੇਰਾ ਤੇ ਲੈਟ ਹੋ ਰਹਾ ਹੈ ਦੋ ਬੰਦਿਆਂ ਦਾ ਹੋਰ ਫਿਕਰ ਹੋਇਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਤੁਸੀਂ ਤਾਂ ਕਿੰਨੀ ਕਨਸਾਈਨਮੈਂਟ ਲੈ ਕੇ ਕਰਕੇ ਕਿੱਥੇ ਕੋਈ ਦੇ ਮੁਤਾਬਕ ਉਹ ਨਾ ਕੋਈ ਕਨਸਾਈਨਮੈਂਟ ਹੈ 4-5 ਆ ਚੁੱਕੀਆਂ ਹੈ ਉਮਰ ਮੈਨੇ ਮੰਥਸ ਬਟ ਉਹ ਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਇਹ ਕਟਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚਾਰ ਦਿਨ ਸਪਲਾਈ ਚੇਨ ਕਿੱਥੇ ਤੱਕ ਸੀ ਗਈ ਉਹਨਾਂ ਸਪਲਾਈ ਚੇਨ ਦਾ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ ਮਤਲਬ ਪੰਜਾਬ ਦੀ ਹੈ ਜਦੋਂ ਤੱਕ ਤਾਂ ਬੇਸਿਕਲੀ ਟ੍ਰੈਕਸ਼ਨ ਆ ਰਹੀ ਹੈ ਬਾਹਰੋਂ ਪੈਸੇ ਵੀ ਸਾਰੇ ਉਹ ਹਵਾਲਾ ਦਾ ਚੈਨਲ ਤੁਰਨ ਸਾਰਾ ਉਹ ਕਾਫੀ ਮੈਂ ਯੂਰਪ ਉੱਥੋਂ ਅੱਗੇ ਇਧਰ ਆਪਣੇ ਬੰਦੇ ਤਿਆਰ ਕਰ ਲੈ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲੈ ਕੇ ਬੈਠਾ ਫਾਈਨੈਂਸ਼ੀਅਲ ਸਰ ਬੜਾ ਪੁਆਇੰਟ ਉਹ ਤੁਹਾਨੂੰ ਜਿਵੇਂ ਇੱਥੇ ਪਹਿਲੇ ਲੱਕੀ ਭਰਾ ਤੁਸੀਂ ਦੱਸੇ ਸੀਗਾ ਉਹ ਅਜੇ ਤੁਹਾਡੇ ਨਾਲ ਤਾਂ ਨਹੀਂ ਮੈਂ ਸ਼ੇਅਰ ਕਰਿਆ ਫਿਰ ਗੱਲ ਥੋੜੀ ਜੀ ਸਕਦੀ ਅਜੇ ਚੱਲ ਰਹੀ ਹੈ ਸਰ ਇਹ ਬੰਦੇ ਜਿਹੜੇ ਅਗਲੇ ਕਟਆਉਟ ਨੇ ਮਤਲਬ ਤੁਸੀਂ ਅਬਾਊਟ ਰਹੀ ਦੀ ਇਹ ਉਹਨਾਂ ਤੋਂ ਆਪਨ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ ਇਹਦੇ ਕੋਲ ਰੱਖਾਉਂਦੇ ਵੀ ਰਹੇ ਆ ਅੱਗੇ ਯੂਜ਼ ਵੀ ਕਰਦੇ ਨੇ ਉਹ ਕਾਫੀ ਡੀਪੀ ਨੋਲੇਜ ਉਹ ਅਸੀਂ ਇਨਸਪੈਕਟ ਕਰ ਲਈ ਹੈ ਪਾਸ ਤੋਂ ਪਾਸ ਇੱਕ ਸਾਲ ਤੋਂ ਦੇਖਨੇ ਜਦ ਤੂੰ ਲਗਾਏ ਨੇ ਬੜਾ ਅੱਛੇ ਨੇ ਕਦਸਾ ਜੇ ਉਸ ਸਾਲ ਲੇਟ ਸਾਲ ਤੋਂ ਵਸ ਤੋਂ ਪਾਸ ਕਰਨ ਤੋਂ ਬਾਅਦ ਹਾਂ ਮਤਲਬ 20 ਸਾਲ ਹੋ ਗਏ 21 ਆਪਨੇ ਟ੍ਰਿਪਲ ਹੈ ਨਹੀਂ ਆਪ ਨਹੀਂ ਲੈ ਕੋਈ ਗੱਲ ਇਹ ਤਾਂ ਨਹੀਂ ਆਈ ਨਹੀਂ ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣਾ ਜਿਹੜੇ ਸਾਰੇ ਨੂੰ ਰਸਕੀ ਕਰੇ ਰਾਮਦੀਪਤ ਰੋਡ ਕੋਲੀਕਾਰੇ ਦੇ ਸਾਹਮਣੇ ਨਹੀਂ ਅਜੇ ਕੋਈ ਗੱਲ ਨਹੀਂ ਸਰ ਇਹਦੀ ਪ੍ਰਾਪਰਟੀ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੈਂ ਤਾਂ ਇਹ ਸਪੈਂਡਰ ਮੋਟਰਸਾਈਕਲ ਦੀ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ ਕੱਪੀ ਵਗੈਰਾ ਦੇਖੋਗੇ ਇਸ ਦਾ ਪਹਿਲਾ ਅਸੀਂ ਇਹ ਨੈਟਵਰਕ ਦੇ ਬੰਨਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਥਰਾਂ ਇਨਵੈਸਟੀਗੇਸ਼ਨ ਦੇ ਸਟੈਪ ਵਾਈਜ਼ ਵੇਰੀ ਇਨਫੋਰਮੇਸ਼ਨ ਬੇਸਡ ਹਾਂ ਹਾਂ ਪਿਛਲੀ ਵਾਰ ਸਾਰਾ ਕਹਿੰਦੇ ਕਿ ਅਸੋਸ਼ਲ ਮੀਡੀਆ ਦੇ ਜ਼ਰੀਏ ਇਨਵੈਸਟਮੈਂਟ ਕਰਾ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠਾ ਕਿੰਨੇ ਪੈਸੇ ਸਾਨੂੰ ਮਿਲੂਗਾ ਉਹ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜੀ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸੋਕੋ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ चमक दमक दिखा के पैसे दी ओ फसा लेंदे मुड़के घमराह होता शेयर करा गे एज सुन एज पॉसिबल